ਨਵੀਂ ਕੱਦੂਕਸ਼ ਨੇ ਕਰਤਾ ਜੇ ਕੰਮ ਹੈ। ਇੱਦਾਂ ਰਗੜੀਆਂ ਗਈਆਂ ਨੇ ਗਾਜਰਾਂ ਰਗੜੀਆਂ। ਚਲੋ ਕੋਈ ਨਹੀਂ, ਇੰਨੇ ਦੀ ਕੋਈ ਗੱਲ ਨਹੀਂ, ਮਾੜਾ ਮੋਟਾ ਹੁੰਦਾ ਰਹਿੰਦਾ। ਹੁਣ ਕੋਠੇ ਤੇ ਨਾ ਖੜਾਕ ਜਿਹਾ ਬੜਾ ਆਉਣ ਡਿਆ। ਮੈਂ ਕਿਹਾ ਪਤਾ ਨਹੀਂ ਜਿੱਦਾਂ ਨਾ ਕੋਈ ਖੜਾਕ ਡਿਆ ਤਾਂ ਕਰ, ਤੇ ਮੈਂ ਅੱਧੀ ਰਾਤ ਵੇਖਣ ਵਾਸਤੇ ਆਇਆ। ਮੈਂ ਕਿਹਾ ਕੋਈ ਕੋਠੇ ਤੇ ਹੋਵੇ ਨਾ, ਉੱਦਾਂ ਤਾਂ ਹੈ ਤਾਂ ਕੋਈ ਵੀ ਨਹੀਂ ਆ ਬਾਹਰ, ਹੈ ਨਹੀਂ ਕੱਖ ਵੀ। ਉੱਦਾਂ ਬਾਹਰੋਂ ਝਾਤੀ ਮਾਰ ਰਿਹਾ ਮੈਂ, ਹੈ ਨਹੀਂ ਕੱਖ ਵੀ। ਇੱਧਰ ਹੀ ਵੇਖ ਲਿਆ ਵਾ, ਚੱਲੀਏ ਥੱਲੇ। ਉੱਦਾਂ ਹਨੇਰੀ ਜਿਹੀ ਆਉਣ ਡਈ ਆ, ਹੋਰ ਕਿਸੇ ਦਰਵਾਜ਼ਾ ਦਰਵੂਜ਼ਾ ਲੱਗਦਾ ਖੜਕਣ ਡਿਆ। ਪੁਰਾਣਾ ਜਿਹੜਾ ਇਹਨੇ ਹੈਂਡ ਵਾਸ਼ ਉਹ ਟੁੱਟ ਗਿਆ ਸੀ, ਨਵਾਂ ਆਪਣੇ ਕਿੰਨੇ ਦਿਨਾਂ ਦਾ ਪਿਆ ਸੀ, ਫਿਰ ਇਹ ਲਾਤਾ ਹੁਣ। ਤੇ ਡਬਲ ਸ਼ੇਡ ਸ਼ੈਂਪੂ ਪਾਤਾ ਮੈਂ ਵਿੱਚ, ਪਹਿਲਾਂ ਇੱਕ ਆਹ ਵਾਲਾ ਕਲਰ ਦਾ ਪਾਇਆ, ਫਿਰ ਆਹ ਵਾਲਾ ਕਲਰ ਪਾਤਾ। ਠੰਡ ਦਿਨੋਂ ਦਿਨ ਹੋਈ ਜਾਂਦੀ ਹਨਾ, ਇਹ ਕਿਉਂ ਹੁੰਦੀ ਸੰਦੀਪ? ਤੈਨੂੰ ਪਤਾ ਕੋਈ ਕਾਰਨ? ਕਾਰਨ ਕੋਈ ਪਤਾ ਹੋਵੇ ਤੈਨੂੰ?
ਹੋਣੀ ਨੀ ਆ, ਠੰਡ ਹੀ ਪੈਣ ਦੀ।
ਅੱਛਾ, ਗਰਮੀ ਵਿੱਚੋਂ ਪੈਣੀ ਚਾਹੀਦੀ ਹੋਵੇ ਕਿ ਨਹੀਂ ਪੈਣੀ ਚਾਹੀਦੀ ਨਾ?
ਹੂੰ। ਪ੍ਰਸ਼ਾਦ ਖਾ ਲਓ।
ਵੇਖ ਲੈ, ਮੈਂ ਪਾ- ਪਾਣੀ ਨਾਲ ਹੱਥ ਵੀ ਧੋਤੇ, ਪਰ ਮੇਰੇ ਹੱਥ ਨਿੱਘੇ ਆ, ਨਿੱਘੇ।
ਹਾਏ,
ਮੈਂ ਕਿਹਾ ਵੇਖ ਲੈ, ਨਿੱਘੇ ਨਾ, ਇਹ ਕਿ ਠੰਡੇ ਲੱਗੇ ਕਿ ਨਿੱਘੇ?
ਸੇਕੋ ਹੱਥ।
ਕਿੱਥੇ? ਇੱਥੇ ਲੈ ਸੇਕ ਲੈ, ਹੁਣ ਸੇਕ ਲੈ, ਹੁਣ ਲਾਵਾਂ
ਨਾ।
ਅੱਜ ਜਾਣਾ ਉਹ ਪਲਾਟ ਦੇ ਚ ਤੁਹਾਨੂੰ ਨੀਆਂ ਵਿਖਾ ਕੇ ਲਿਆਉਂਗਾ ਠਹਿਰ ਕੇ। ਭਰੀਆਂ ਅੱਗੇ ਹੁਣ ਤੇ ਸਾਰੀਆਂ ਇਹਦੇ ਦੋ ਤੇ ਨੀਆਂ ਸੀ ਸਾਰੀਆਂ, ਬਾਕੀ ਤੇ ਭਰੀਆਂ ਸੀ।
ਹੂੰ, ਪ੍ਰਸ਼ਾਦ ਖਾ ਲਓ।
ਕਿੱਥੇ? ਅੱਜ ਐਤਵਾਰ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਜਾ ਰਿਹਾ ਪਲਾਟ ਦੇ ਵਿੱਚ, ਤੇ ਕੁਝ ਕੁ ਸਲਾਹ ਮਸ਼ਵਰਾ ਚੱਲ ਰਿਹਾ ਸੀਗਾ ਵੀ ਬਰਫ਼ ਵੇਖਣ ਚੱਲੀਏ ਵੀ ਡਲਹੌਜੀ ਵਾਲੀ ਸਾਈਡ ਜਾਂ ਕਿਤੇ ਨਾ ਕਿਤੇ ਚੱਲਦੇ ਆ ਘੁੰਮਣ ਵਾਸਤੇ। ਤੇ ਪਰ ਅਜੇ ਹੁਣ ਮੇਰਾ ਬਰਥਡੇ ਆ ਗਿਆ ਵਾ ਬਾਈ ਤਰੀਕ ਨੂੰ, ਤੇ ਉਦੋਂ ਤੱਕ ਤੇ ਰੁਕਣਾ ਹੀ ਪੈਣਾ ਨਾ ਹੁਣ, ਕਿਉਂਕਿ ਫੈਮਿਲੀ ਦੇ ਵਿੱਚ, ਕਿਉਂਕਿ ਮੰਮੀ ਡੈਡੀ ਵੀ ਦੇ ਵੀ ਮਨ ਦੀ ਖੁਸ਼ੀ ਹੁੰਦੀ ਵੀ ਜਿਹੜਾ ਹਨਾ ਬਰਥਡੇ ਆ ਵੀ ਹਾਂ ਫੈਮਿਲੀ ਦੇ ਵਿੱਚ ਮਨਾਇਆ ਜਾਵੇ ਤਾਂ ਉਹ ਜ਼ਿਆਦਾ ਵਧੀਆ ਹੁੰਦਾ। ਹੁਣ ਇਕੱਲੇ ਇਕੱਲੇ ਮਨਾਈਏ ਉਹ ਮਤਲਬ ਮਜ਼ਾ ਨਹੀਂ ਆਉਂਦਾ, ਕਿਉਂਕਿ ਉਹਨਾਂ ਦੇ ਦਿਲ ਨੂੰ ਵੀ ਯਾਰ ਖੁਸ਼ੀ ਮਿਲਣੀ ਚਾਹੀਦੀ ਨਾ ਜਿਨ੍ਹਾਂ ਨੇ ਜੰਮਿਆ ਪਾਲਿਆ ਵਾ, ਠੀਕ ਨਹੀਂ ਗੱਲ? ਆਪਣੀ ਇਕੱਲੀ ਖੁਸ਼ੀ ਵੇਖੀ ਜਾਵਾਂਗੇ ਉਹ ਫਿਰ ਠੀਕ ਨਹੀਂ ਲੱਗਦਾ ਵੀ। ਤੇ ਮੈਂ ਕਿਹਾ ਚਲੋ ਮੰਮੀ ਡੈਡੀ ਦੇ ਹੁੰਦਿਆਂ ਆਪਾਂ ਜਿਹੜਾ ਨਹੀਂ ਇੱਥੇ ਘਰੇ ਬਰਥਡੇ ਮਨਾ ਲਾਂਗੇ, ਉਸ ਤੋਂ ਬਾਅਦ ਦੇਖ ਲਾਂਗੇ ਘੁੰਮਣ ਕਿਤੇ ਚਲੇ ਜਾਵਾਂਗੇ। ਲਵਲੀ ਦੇ ਨਾਲ ਸਲਾਹ ਚੱਲਣ ਡਈ, ਜਿਹੜੀ ਇਹਦੀ ਭੈਣ ਇੱਥੇ ਵਿਆਹੀ ਆਈ ਆ, ਉਹਦੇ ਨਾਲ ਸਲਾਹ ਚੱਲਣ ਡਈ। ਮੈਂ ਕਿਹਾ ਚੱਲਦੇ ਆ ਘੁੰਮਣ, ਤੇ ਕਹਿੰਦੀ ਕੋਈ ਗੱਲ ਨਹੀਂ ਚੱਲ ਜਾਂਦੇ ਆ। ਤੇ ਹੁਣ ਮੈਂ ਫਿਲਹਾਲ ਪਹਿਲਾਂ ਪਲਾਟ 'ਚ ਹੋ ਆਈਏ ਵੀ, ਉਸ ਤੋਂ ਬਾਅਦ ਜੇ ਦਿਲ ਕੀਤਾ ਤੇ ਅੱਜ ਕੋਈ ਸ਼ਰਟ, ਕੋਟੀ, ਜੈਕਟ ਕੁਛ ਨਾ ਕੁਛ ਮੈਂ ਆਪਣੇ ਵਾਸਤੇ ਲੈ ਕੇ ਆਉਂਗਾ, ਕਿਉਂਕਿ ਮੈਂ ਮੋਸਟਲੀ ਬਹੁਤ ਘੱਟ ਸ਼ਾਪਿੰਗ ਕਰਦਾ ਆਪਣੇ ਵਾਸਤੇ। ਆਪਣੇ ਵਾਸਤੇ ਮੈਂ ਬਹੁਤ ਘੱਟ ਸ਼ਾਪਿੰਗ ਕਰਦਾ। ਤੇ ਜਾਂ ਦੇਖ ਲਾਂਗੇ ਸਪੋਰਟਸ ਬੂਟ ਇੱਦਾਂ ਦਾ ਕੁਛ ਕੁਛ ਨਾ ਕੁਛ ਲੈ ਲਾਂਗੇ। ਜਿਹੜਾ ਕਣੀਆਂ ਜਿਹਾ ਮੀਂਹ ਹੈ ਨਾ, ਉਹ ਜ਼ਿਆਦਾ ਕੰਮ ਖਰਾਬ ਕਰਦਾ, ਕਿੱਦਾਂ ਘੱਟਾ ਜਿਹਾ ਜੰਮ ਹੀ ਗਿਆ ਉੱਤੇ ਹੀ। ਚਲੋ ਕੋਈ ਨਹੀਂ, ਆ ਗਏ ਪਲਾਟ 'ਚ। ਡੈਡ ਜੀ ਡੇ ਕੰਮ ਕਰਨ। ਇਹ ਤਾਂ ਤੁਸੀਂ ਆਖਣਾ ਪਤਲੇ ਸਰੀਏ ਪਾਈ ਜਾਂਦੇ ਆ, ਇੱਧਰ ਕਿਹੜਾ ਆਪਾਂ ਲੈਂਟਰ ਪਾਉਣਾ, ਬਸ ਉੱਦਾਂ ਕੰਧ 'ਚ ਹੀ ਪਾਉਣੇ ਆ, ਬਸ ਇੱਧਰ ਰੱਖ ਤੇ ਇੱਥੇ ਕਿਹੜਾ ਲੈਂਟਰ ਚੁੱਕਣਾ, ਇੱਥੋਂ ਉੱਚਾ ਕਰ ਦੇਣਾ ਬਸ ਉੱਦਾਂ ਬੀਮ। ਤੇ ਮੈਂ ਕਿਹਾ ਚੱਲ ਪਾ ਪੂ ਦਿੰਨੇ ਉੱਦਾਂ ਵੀ। ਤੇ ਉਹ ਬਣਾਤਾ ਕਮਰਾ।
ਨਵੀਂ ਕੱਦੂਕਸ਼ ਨੇ ਕਰਤਾ ਜੇ ਕੰਮ ਹੈ। ਉਹ ਮੜਿਆ ਪੜਛਾਏ ਲੱਥ ਗਏ ਉਤੋਂ, ਇੱਦਾਂ ਰਗੜੀਆਂ ਗਈਆਂ ਨੇ ਗਾਜਰਾਂ ਰਗੜੀਆਂ। ਚਲੋ ਕੋਈ ਨਹੀਂ, ਇੰਨੇ ਦੀ ਕੋਈ ਗੱਲ ਨਹੀਂ, ਮਾੜਾ ਮੋਟਾ ਹੁੰਦਾ ਰਹਿੰਦਾ। ਹੁਣ ਆਹ ਹੈਗਾ ਕੋਣੀ ਜਿਹਦੇ ਉੱਤੇ ਹੀ ਆ। ਇੰਡੀਆ ਨੇ ਅੱਜ ਖਿਲਾਰਤਾ ਸਾਊਥ ਅਫਰੀਕਾ ਨੂੰ। ਅੱਜ ਮੰਮੀ ਹੁਣਾਂ ਨੇ ਲੱਗਾ ਖੜਨਾ ਪਲਾਟ ਦੇ ਵਿੱਚ।
ਮਲ ਨਾ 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 ਨਾ, ਬਹੁਤ ਰੌਲਾ ਪਾਇਆ, ਜ਼ਿਆਦਾ ਰੌਲਾ।
ਚੱਲ ਗਏ ਮੰਮੀ, ਦੁੱਧ ਵਾਲੀ ਬੋਤਲ ਫੜ ਦੇ ਇਹਦੀ। ਚੱਲ ਮੈਂ ਫੜ ਦੇਣਾ। ਚੱਲੇ ਆ ਪਲਾਟ ਦੇ ਵਿੱਚ। ਸਾਡੇ ਗੁਆਂਢੀ ਕਹਿੰਦੇ ਅਸੀਂ ਪਲਾਟ ਦੇਣਾ, ਹੋ ਸਕਿਆ ਉਹਨਾਂ ਨੂੰ ਵੀ ਨਾਲ ਲੈ ਜਾਂਦੇ ਆ ਉਧਰਲੀ ਸਾਈਡ, ਜੇ ਆ ਗਏ ਟਾਈਮ ਨਾਲ ਤਾਂ, ਨਹੀਂ ਤੇ ਅੱਜ ਡੋਲੂ 'ਚ ਚਾਹ ਪਾਈਏ, ਫਿਰ ਆਪਣੀ ਚਾਹ ਠੰਡੀ ਹੋ ਜਾਣੀ ਹੈ, ਛੇਤੀ ਨਿਕਲ ਜਾਣਾ।
ਆ ਵੇਖ ਤੇ
ਚੱਲੀਏ। ਲੱਗ ਗਿਆ ਹਾਥੀ ਰਾਜਾ, ਮੈਨੂੰ ਤਾਂ ਬਹੁਤ ਵਧੀਆ ਲੱਗਦਾ ਸੁਣਨਾ। ਆਜੋ, ਆਉਂਦੇ ਨਹੀਂ? ਲਿਆ ਫੜਾ ਡੋਲੂ, ਲਿਆ ਅੰਮੀ। ਆਜੋ ਆਜੋ। ਉਹ ਦੱਦਾ ਵੇਖ ਡਵੀ ਦੱਦਾ, ਆਜਾ ਆਜਾ ਬਾਹਰ, ਇੱਥੇ ਨਹੀਂ ਆ ਜਾਣਾ ਦਾਦੇ ਨੇ। ਦੱਦਾ ਕਾਕਾ ਕਹਿਣ ਡਈ ਹੁਣ। ਡੈਡੀ ਨੂੰ ਵੇਖਦੇ ਐ ਖੁਸ਼ ਹੁੰਦੀ, ਕੋਈ ਗੱਲ ਨਹੀਂ ਕਰਨ ਵਾਲੇ। ਹੂੰ ਡੈਡੀ ਅੱਜ ਬਣੇ ਕਿ ਨਹੀਂ ਪੂਰੇ ਫੋਰਮੈਨ? ਡੈਡੀ ਅੱਜ ਲੱਗਣ ਡੇ ਜਿੱਦਾਂ ਉਹ ਨਹੀਂ ਹੁੰਦੇ ਵੀ ਯਾਰ ਸਿਕਿਉਰਿਟੀ ਗਾਰਡ, ਉਦਾਂ ਲੱਗਣ ਡੇ।
ਕਿੰਨੀ ਕੁ ਪਾਵਾਂ
ਪਾ ਦੋ ਪਾ ਦੋ ਪਾ ਦੋ।
ਹੋਰ?
ਮਿਰਚ ਜੋਗੀ ਨਹੀਂ, ਬੜੀ ਮਿਰਚ ਜੋਗੀ ਤੇ ਮੈਂ ਆਖਣੀ ਮਾਮੇ ਜੋਗੀ ਪਾਉਣ ਡੇ।
ਆਹ ਆ ਲੈ।
ਠੀਕ ਆ ਹੈਂ, ਸਹੀ ਹੈ ਨਾ? ਵੇਲਾ ਕਿੰਨਾ ਥੋੜਾ ਲੱਗਦਾ ਉਦੋਂ ਤੋਂ ਕਹਿੰਦੀ ਲੈ ਚੜਾਈ ਘੱਟ ਆ ਵੇ। ਹੁਣ ਹੁਣ ਲੱਗ ਗਿਆ ਕਿ ਨਹੀਂ ਬਾਬਾ? ਆਪਾਂ ਮਾਲਰ ਲਾ ਲਾ ਕੇ ਬਾਲਟਾਂ 'ਚ ਪਾਈ ਜਾਂਦੇ।
ਥੱਲੇ ਮਿੱਟੀ ਨਾ।
ਆ ਪਰਾਂ ਆ। ਲੈ ਵੀ ਬਾਲਟਾ ਭਰੀ ਜਾਈਦਾ, ਇੱਕ ਇੱਕ ਲੈ ਕੇ ਚੱਲ ਜਾਂਦਾ ਵੀਰ ਤੇ ਦੂਜਾ ਭਰ ਦਈਦਾ ਆ। ਮੈਂ ਕਿਹਾ ਆਪਣਾ ਕੰਮ ਆ, ਥੋੜਾ ਬਹੁਤ ਕਰਨਾ ਚਾਹੀਦਾ। ਬੜੇ ਚਿਰਾਂ ਬਾਅਦ ਬਾਲਟੇ ਭਰਨੇ ਸ਼ੁਰੂ ਕੀਤੇ। ਮੰਮੀ ਡੇ ਨੇ ਇਧਰੋਂ ਗਾਜਰਾਂ ਪੁੱਟਣ, ਆਪਣੇ ਲਾਈਆਂ ਹੋਈਆਂ। ਹਾਂ, ਉਹ ਨਹੀਂ ਹੈਗੀ ਯਾਰ ਹਾਲੋਂ ਹੈ ਨਹੀਂ, ਹਾਲੋਂ ਹਾਲੋਂ ਨਹੀਂ ਹੈਗੀ ਮੰਮੀ। ਪੁੱਟ ਪੁੱਟ ਤੂੰ, ਕੋਈ ਗੱਲ ਨਹੀਂ, ਗਾਜਰਾਂ ਉਦਾਂ ਕਰਨ ਦੇ। ਲੈ ਕਹਿੰਦੇ ਇੱਟ ਖਾਊਂਗਾ ਹੀ ਮੇਰੇ ਸਿਰ 'ਚ, ਕਹਿੰਦੇ ਇੱਟ ਮਾਰਨੀ। ਪੁੱਟ ਲਾ, ਕੁਛ ਨਹੀਂ ਹੁੰਦਾ ਮੰਮੀ, ਇੰਨੇ ਚਿਰ ਨੂੰ ਗਾਜਰਾਂ ਪੁੱਟ ਲੈਣੀਆਂ ਸੀ। ਲੈ ਤੇ ਉਹ ਲਾਈਆਂ ਕਿਉਂ ਫਿਰ ਗਾਜਰ ਯਾਰ? ਨਹੀਂ ਯਾਰ ਮੰਮੀ, ਪੁੱਟ ਤੂੰ, ਕੋਈ ਗੱਲ ਨਹੀਂ, ਘਬਰਾ ਨਾ। ਹਾਲੋਂ ਕਿੰਨੇ ਖਾਣੀ? ਆਹੋ, ਸੋਹਣੀਆਂ ਗਾਜਰਾਂ ਐਵੇਂ ਹੀ।
ਆ ਗਏ।
ਐਵੇਂ ਦੱਸ ਡੈਡੀ ਆ ਕੇ ਗਾਲਾਂ ਸੁਣਾ। ਆ ਜਾ ਆ ਜਾ ਵਿੱਚ ਮੰਮੀ, ਗਾਂਹ ਆ ਜਾ, ਕੋਈ ਨਹੀਂ, ਆ ਜਾ ਆ ਜਾ, ਕੁਛ ਨਹੀਂ ਆਂਦੇ ਡੈਡੀ, ਨਹੀਂ ਆਂਦੇ, ਡਰਨਾ।
ਇੱਥੇ ਜੇ ਇੱਕ ਪੁੱਟੀ ਨਹੀਂ ਗਈ।
ਹਾਲੋ ਕਿੰਨੇ ਖਾਣੀ,
ਹਾਲ ਤੁਹਾਨੂੰ ਪਹਿਲਾਂ ਇਹਦੇ ਬੀਜਣੀ ਨਹੀਂ ਚਾਹੀਦੀ।
ਨਾਲੇ ਖਾਣੀ ਨਹੀਂ ਕਿਸੇ ਨੇ ਵੀ।
ਹੁਣ ਜਦੋਂ ਆਵੇ ਇੱਥੇ ਟੁੱਟੀਆਂ ਗਾਜਰਾਂ, ਇੱਥੇ ਹੀ ਦੋ ਤਿੰਨ ਟੁੱਟ ਗਈਆਂ ਮੁੰਜੇ ਦੇ।
ਪੂੰਝੇ ਜੇ ਲਾਏ ਆ ਐਵੇਂ।
ਸਗਤ ਬੜਾ ਨਾ
ਸਹੀ ਗੱਲ, ਸਹੀ ਗੱਲ ਹੈ ਨਹੀਂ। ਇਹ ਕੀ ਆਂਦੀ, ਥੱਲੇ ਤਾਰੋ, ਚੁੱਕੀ ਧਿਆਨ ਨਾਲ ਸੰਦੀਪ।
ਤਾਰ ਦੇ ਇੱਥੇ ਮਾੜੀ ਜਿਹੀ ਤੂੰ
ਤਾਰ ਦੇ, ਕਦੇ ਨੀ ਕੁਛ ਹੁੰਦਾ।
ਇੱਥੇ ਮਾੜੀ ਜਿਹੀ।
ਪਜਾਮੀ ਇੱਕ ਲਾ ਦੋ ਨਾ। ਇਹ ਕਿਵੇਂ
ਸਬਜ਼ੀ ਵਾਲੇ ਚਨੇ।
ਇਹ ਚਣੇ ਆ, ਮੈਂ ਪਤਾ ਨਹੀਂ ਕੀ। ਅੱਛਾ ਭੰਨੇ ਆ, ਅੱਛਾ ਅੱਛਾ, ਵਾਹ, ਹੂੰ ਸਵਾਦ ਹੀ। ਉੱਠ ਖਲੋਤੀ, ਹੁਣੇ ਸੁੱਤੀ ਸੀਗੀ, ਝੂਟਾ ਲੈਣ ਵਾਸਤੇ ਉੱਠ ਖਲੋਤੀ। ਰੋਜ਼ ਝੂਟਾ ਲੈਂਦੀ ਏ ਹੁਣ। ਮੋਟਰਸਾਈਕਲ ਨੂੰ ਫੜੋ ਹੈਂਡਲ ਨੂੰ। ਚੱਲ ਉਹਨੇ ਉੱਥੋਂ ਫੜ ਲੈਣਾ, ਟੈਂਕੀ ਤੋਂ ਫੜ ਲੈਣਾ, ਕੋਈ ਗੱਲ ਨਹੀਂ। ਆਉਂਦਾ ਆਉਂਦਾ ਗੱਡੀ। ਬਸ ਚਲੋ ਉਤਰੋ ਹੁਣ, ਆ ਜਾਓ ਆ ਜਾਓ ਹੁਣ ਚਲੋ। ਮੈਂ ਤੇ ਸੰਦੀਪ ਚੱਲੇ ਆ ਬਾਜ਼ਾਰ, ਥੋੜਾ ਸਮਾਨ ਲੈ ਆਈਏ। ਇੱਕ ਲਿਆਉਣੀ ਆ ਬਿੱਲੀ ਕਸ਼ ਕੇ ਕੀ ਕਹਿੰਦੇ, ਕੱਦੂ ਕਸ਼ ਕਹਿੰਦੇ ਉਹਨੂੰ ਕ- ਕਈ ਤੇ ਬਿੱਲੀ ਕਸ਼ ਨਹੀਂ ਕਹਿੰਦੇ ਆ, ਕੱਦੂ ਕਸ਼ ਲਿਆਉਣੀ ਜਿਹੜੀ ਉਹ ਕੱਦੂ ਰਗੜਨ ਵਾਲੀ ਹੁੰਦੀ ਹੈ, ਤੇ ਉਹ ਲੈ ਆਵਾਂਗੇ। ਤੇ ਹੋਰ ਗੁੜੀਆ ਵਾਸਤੇ ਦੁੱਧ ਲੈ ਆਵਾਂਗੇ, ਇੱਕ ਦੋ ਚੀਜ਼ਾਂ ਹੋਰ ਆ ਉਹ ਵੀ ਲੈ ਆਵਾਂਗੇ। ਮੋਟਰਸਾਈਕਲ ਤੇ ਚੱਲ ਜਾਣਾ। ਜਾ ਰਹੇ ਹਾਂ ਅੱਜ ਮੋਟਰਸਾਈਕਲ ਤੇ ਹੀ ਮਾਰਕੀਟ। ਠੰਡ ਪਰ ਬਹੁਤ ਜ਼ਿਆਦਾ, ਬਹੁਤ ਅੱਤ ਦੀ ਠੰਡ ਆ। ਹੈਂ। ਬਾਹਰ ਨਿਕਲਿਆ ਪਤਾ ਲੱਗਦਾ, ਗੱਡੀ 'ਚ ਤੇ ਵੈਸੇ ਮੌਜ ਆ ਵੀ। ਲੈ ਵੀ ਅਸੀਂ ਤੇ ਆਹ ਲੈਣ ਵਾਸਤੇ ਆਏ ਆਹ ਲੈ ਲਈਏ, ਆਹ ਠੀਕ ਆ। ਇੱਕ ਆਹ ਵੱਡਾ ਸਾਈਜ਼ ਵੀ ਹੈਗਾ ਯਾਰ।
ਇੱਕੋ ਜਿਹੇ ਕੰਮ ਕਰਦੇ ਆ ਸਾਰਿਆਂ ਨੇ।
ਹੁਣ ਲੈਣ ਵਾਸਤੇ ਆਏ ਕੱਦੂਕਸ। ਯਾਰ ਆ ਆਹ ਉਹਦੇ ਵਾਂਗੂ ਸਵਾਦ ਬਣਦੀ ਇਹ ਤਾਂ ਫੁੱਲ ਗੋਭੀ ਦੂਜੀ ਆ ਵੀ।
ਐ ਸਬਜ਼ੀ ਨਹੀਂ ਪੈਂਦੀ ਆ, ਬਾਲ ਕੇ ਖਾਂਦੇ ਆ ਜਿੰਮ ਵਾਲੇ ਮੁੰਡੇ।
ਇਹਦਾ ਕਰੀ। ਅੱਛਾ, ਜਿਮ ਵਾਲੇ ਮੁੰਡੇ ਜਿਹੜੇ ਬਾਲ ਕੇ ਖਾਂਦੇ ਆ ਬਸ। ਅੱਛਾ, ਇਹ ਸਬਜ਼ੀ ਨਹੀਂ ਬਣਦੀ।
ਆ ਵਾ ਫੋਟੋ ਸਹੀ ਨਹੀਂ ਖਿਚੋਈ ਸੀ ਆ, ਗਰਮੀਆਂ 'ਚ ਆਪਣੀ ਦੁਕਾਨ ਦੀ ਫੋਟੋ ਖਿੱਚੀ ਸੀ ਗਰਮੀਆਂ ਦੀ।
ਅੱਛਾ ਅੱਛਾ, ਟੋਪੀ ਲਾਤੀ ਆ। ਹਾਂ, ਮੇਰੇ ਹੱਥ ਠਰੇ ਆ, ਹੱਥ ਬੜੇ ਠਰੇ ਈ। ਆਹੋ, ਹੱਥ ਠਰੇ ਹੀ ਯਾ, ਹੱਥ ਠਰੇ ਹੀ ਬਲੁੰਗੜਿਆ।
ਹੱਥ ਬੜੇ ਹਾਏ, ਇੱਧਰ ਵੇਖ।
ਹਾਂ,
ਹਾਂ, ਨਵਾਂ ਕੱਦੂਕਸ਼ ਲਿਆਂਦਾ ਵਾ, ਪੁਰਾਣੇ ਵਾਲੇ ਨਾਲ ਤੇ ਨਹੀਂ ਰਗੜੀਆਂ ਨਹੀਂ ਜਾਂਦੀਆਂ।
ਆਹ ਕਿੰਨੀਆਂ ਵਿੱਚ ਜਮਾ ਹੋ ਗਈਆਂ।
ਇਹਦੇ ਨਾਲ ਵਧੀਆ ਹੋ ਗਿਆ, ਜਲਦੀ ਹੋ ਗਈਆਂ।
ਹੂੰ, ਵੇਖੀਆਂ
ਹੁਣ ਬਣਾਵਾਂਗੇ ਆਪਾਂ gajrela.
ਨਾਲੇ ਅੱਗ ਸੇਕ ਲਾਂਗੇ ਰਾਤੀ, ਹਨਾ?
ਹਾਂ। ਹੂੰ।
ਉਹ ਉਦਾਂ ਕੀ ਕਹਿੰਦੇ, ਮੇਰਾ ਫੇਵਰੇਟ ਆ, ਮੈਂ ਤਾਂ ਦੁਬਾਰਾ ਲੱਗਾ ਬਣਾਉਣ। ਉਦੋਂ ਹੀ ਬਣਾਇਆ ਸੀ ਨਾ।
ਉਦੋਂ ਤੇ ਇਹਨਾਂ ਨੇ ਛੱਡਿਆ ਹੀ ਨਹੀਂ ਐਂਡ ਤੱਕ।
ਕਿਰਨ ਦੀਦੀ ਹੁਣੀ ਵੀ ਗਏ ਤੇ gajrela ਵੀ ਗਿਆ। ਨਵੀਂ ਕੱਦੂਕਸ਼ ਨੇ ਕਰਤਾ ਜੇ ਕੰਮ ਹੈ। ਉਹ ਮੜਿਆ ਪੜਛਾਏ ਲੱਥ ਗਿਆ ਉਤੋਂ, ਉਦਾਂ ਰਗੜੀਆਂ ਗਈਆਂ ਨੇ ਗਾਜਰਾਂ ਰਗੜੀਆਂ। ਚਲੋ ਕੋਈ ਨਹੀਂ, ਇੰਨੇ ਦੀ ਕੋਈ ਗੱਲ ਨਹੀਂ, ਮਾੜਾ ਮੋਟਾ ਹੁੰਦਾ ਰਹਿੰਦਾ। ਹੁਣ ਆਹ ਹੈਗਾ ਕੋਣੀ ਜਿਹਦੇ ਉੱਤੇ ਹੀ ਆ। ਲੈ ਵੀ ਪਰਾਤ ਨੂੰ ਲਾਤੀ, ਉਹ ਪਰਾਤ ਨੂੰ ਕਹਿਣ ਡਿਆ ਕੜਾਹੀ ਨੂੰ ਲਾਤੀ ਮਿੱਟੀ। ਇਹ ਤਾਂ ਲਾਈ ਦੀ ਵੀ ਕੜਾਹੀ ਜਿਹੜੀ ਕਾਲੀ ਨਹੀਂ ਹੁੰਦੀ, ਵੀ ਕਾਲੀ ਘੱਟ ਹੁੰਦੀ, ਹੋਰ ਕੀ, ਮਾਂਜਣੀ ਸੌਖੀ ਆ ਵੀ ਚੁੱਲ੍ਹੇ ਦੇ ਵਿੱਚ ਜਿੱਦਾਂ ਮਤਲਬ ਆਪਾਂ ਕੰਮ ਕਰਨਾ ਹੋਵੇ ਤੇ ਉਹਦੇ ਵਾਸਤੇ ਠੀਕ ਆ ਇੱਦਾਂ। ਹੁਣ ਇੱਥੇ ਚੁੱਲ੍ਹਾ ਆਪਾਂ ਬਣਾ ਲੈਂਦੇ ਇੱਥੇ, ਉੱਦਾਂ ਉਹ ਉੱਥੇ ਬਣਾਉਂਦੇ ਨੇ, ਪਰ ਅੱਜ ਇੱਥੇ ਬਣਾ ਲੈਂਦੇ ਹਾਂ ਨਾ। ਚੇਅਰ ਨੂੰ ਵੀ ਲਾਤਾ ਆ, ਕਿਉਂਕਿ ਇਹਦੇ ਨਾਲ ਇਹ ਕਿ ਸੱਚ ਮੈਂ ਤੁਹਾਨੂੰ ਦੱਸਦਾ ਯਾਰ, ਆਪਣੀ ਰਿੰਗ ਲਾਈਟ ਜਿਹੜੀ ਖਰਾਬ ਹੋ ਗਈ, ਹੁਣ ਵੇਖੇ ਤੁਹਾਨੂੰ ਦੱਸਦਾ ਰਿੰਗ ਖਰਾਬ ਕਿੱਦਾਂ ਹੋ ਗਈ ਆ। ਇਹ ਆਹ ਦੇਖੋ, ਜਦੋਂ ਆਹ ਵਾਲਾ ਕਲਰ ਆਪਾਂ ਪੀਲਾ ਜਿਹਾ ਕਰਦੇ ਨਾ ਰੰਗ, ਉਦੋਂ ਇਹ ਨਹੀਂ ਜਗਦੇ, ਵਾਈਟ ਜਗਦੇ ਬਸ ਪੂਰੇ ਆ। ਬਸ ਇੱਥੇ ਚੁੱਲ੍ਹਾ ਬਣਾ ਲੈਣਾ ਹੁਣ।
ਇਹੀ ਹੁਣ ਅੱਗ ਬਾਲਣਗੇ,
ਬੜਾ ਇੰਨਾ ਠੀਕ ਹੈ ਮੂੰਹ ਜੇ
ਮੈਨੂੰ ਨਹੀਂ ਜਾਚ। ਹੂੰ
ਇੱਟ ਹੈਗੀ, ਉਹ ਹੈਗੀ ਫੜਾ ਇੱਟਾਂ ਇੱਥੇ। ਹੋਰ ਉੱਚਾ ਕਰਾਂ, ਉੱਚਾ ਹੋਰ ਕਰ ਲਈਏ ਹਨਾ।
ਹੂੰ।
ਹੂੰ
ਨਹੀਂ, ਵਾਧੂ ਹੋਣਾ ਇੰਨਾ।
ਹੂੰ, ਉਹ ਸੇਕ ਮੈਂ ਕੜਾਹੀ ਨੂੰ ਪੈਂਦਾ ਰਹੂ ਵਧੀਆ। ਤੇਰੇ ਨਾਲ ਲਿਆਂਦਾ ਤੂੰ
ਅੱਗ ਤੇ ਆਪਾਂ ਬਾਲ ਲਈ ਆ ਹੁਣ, ਤੇ ਧਰਦੀ ਏ ਕੜਾਈ।
ਧਰ ਦੇ, ਹੋਰ ਨਹੀਂ ਤੇ ਮੇਰੇ ਦੋ ਧਰ ਦੇ। ਜਿਹੜਾ ਆਪਾਂ ਨੂੰ ਕੰਮ ਕਿਹਾ ਸੀ ਉਹ ਆਪਾਂ ਕਰ ਦਿੱਤਾ ਆ। ਆਹ ਗੋਇਆ ਉੱਚਾ ਆ, ਕੜਾਹੀ ਨਹੀਂ ਰੱਖੀ ਜਾਣੀ। ਚੱਲ ਹੋ ਗਿਆ ਨੀਵਾਂ। ਧਿਆਨ ਨਾਲ ਚੁੱਲ੍ਹਾ ਤੋੜ ਦੇਣਾ ਮੈਨੂੰ ਲੱਗਦੀ ਗੱਲ। ਪਛਾਣ ਰੱਖ ਕੜਾਹੀ ਨੂੰ, ਥੋੜਾ ਪਿੱਛੇ ਕਰ, ਮਤਲਬ ਐ ਮੈਂ ਨਾ ਪੱਟੀ ਵੱਜੇ। ਚੱਲ ਪਾ ਦੇ, ਪਾ ਦੇ, ਪਾ ਦੇ, ਪਾ ਦੋ।
ਧੂੰਆਂ ਹੀ ਬੜਾ ਪੈਣ ਡਿਆ।
ਆ ਤੁਹਾਡਾ ਭਲਾ ਜੀ, ਇਹ ਮਾੜੇ ਬੰਦੇ, ਇਹਨਾਂ ਨੇ ਕੁਕਿੰਗ ਕਰਨੀ ਜੀ, ਵੇਖ ਲਓ ਹੈ।
ਨਹੀਂ, ਇਹਦੇ ਨਾਲ ਕਰੋ ਨਾ ਫਿਰ, ਮੈਂ ਥੱਲੇ ਨਾ ਪਲਟੀ ਖਾ ਜੇ ਥੋੜਾ ਹੋਰ।
ਨਹੀਂ ਨਹੀਂ ਖਾਂਦਾ, ਬੜਾ ਵਧੀਆ ਸੰਦੀਪ, ਪੂਰਾ ਇਹਨੂੰ ਮੁੱਦਾ ਕਰ ਦੇ।
ਲੈ ਵੀ ਅੱਜ ਇਹਦੀ ਰੈਸਪੀ ਕਰ ਦਈਏ ਸ਼ੁਰੂ। ਗਾਜਰਾਂ ਨੂੰ ਆਪਾਂ ਪਹਿਲਾਂ ਧੋ ਲਿਆ ਸੀ, ਉਸ ਤੋਂ ਬਾਅਦ ਇਹਨੂੰ ਰਗੜ ਲਿਆ। ਫਿਰ ਆਪਾਂ ਬਾਜ਼ਾਰੋਂ ਬਿੱਲੀ, ਉਹ ਸੱਚ ਬਾਜ਼ਾਰੋਂ ਬਿੱਲੀ ਕਸ਼ ਲੈ ਕੇ ਆਏ। ਬਿੱਲੀ ਕਸ਼ ਹੁੰਦੀ ਇੱਕ, ਮੈਨੂੰ ਚੇਤਾ ਵਾ, ਜਾਂ ਕੱਦੂ ਕਸ਼ ਲੈ ਕੇ ਆਏ। ਫਿਰ ਗਾਜਰਾਂ ਰਗੜੀਆਂ, ਕੜਾਹੀ ਨੂੰ ਤੁਹਾਨੂੰ ਪਤਾ ਮਿੱਟੀ ਲਾਈ ਤੇ ਹੁਣ ਹਿਲਾਉਣਾ ਸ਼ੁਰੂ ਕਰ ਦਿੱਤਾ। ਕੋਈ ਆਇਲ ਵਗੈਰਾ ਅੱਜ ਕੁਛ ਨਹੀਂ ਪਾਇਆ ਵੀ ਤੇ ਨਾ ਪਾਉਣਾ ਆ।
ਘਿਓ ਪੈਂਦਾ ਵਾ।
ਘਿਓ ਪੈਂਦਾ? ਹਾਂ, ਘਿਓ ਪੈਂਦਾ ਤੇ ਅੱਖਾਂ 'ਚ ਧੂੰਆਂ ਵੀ ਪੈਂਦਾ ਆ। ਸੰਦੀਪ, ਤੇਰੇ ਤੇ ਉਹ ਗਾਣਾ ਲੱਗਦਾ, ਵਿਆਹ ਕਰਕੇ ਮੁਸੀਬਤਾਂ 'ਚ ਪੈ ਗਿਆ, ਮੈਂ ਤਾਂ gajrela ਹੀ ਬਣਾਉਣ ਜੋਗਾ ਰਹਿ ਗਿਆ। ਇਹ ਇਹਦੀ ਘੋਲਾ ਖਧਾਈ ਕਰਾਈ ਜਾਣੀ, ਬਸ ਇਹਨੂੰ ਹਿਲਾਈ ਜਾਣਾ ਵੀ ਇਹ ਸੜ ਨਾ ਜਾਣ। ਇਹਨੂੰ ਘੱਟੋ ਘੱਟ ਨਹੀਂ ਇੱਕ ਡੇਢ ਘੰਟਾ ਇਦਾਂ ਹੁਣ ਨਾ ਰਹਿਣ ਦੇਣਾ ਵਾ।
ਅੱਗ ਤੇ ਨਹੀਂ ਘੱਟ ਗਈ?
ਨਹੀਂ ਨਹੀਂ, ਠੀਕ ਆ, ਮੱਠੀ ਜਿਹੀ ਅੱਗ ਲਾ ਛੱਡਣੀ ਹੈਗੀ। ਜ਼ਿਆਦਾ ਵੀ ਤੇਜ਼ ਕਰਾਂਗੇ ਨਾ ਫਿਰ ਸੜੀ ਨਾ ਜਾਣ ਕਿਤੇ। ਅੱਗ ਤੇ ਪੂਰੀ ਆ, ਬਲ ਡਈ ਆ। ਠੀਕ ਆ, ਤੇ ਇਦਾਂ ਮੁੜ ਕੇ ਤੁਸੀਂ ਵੀ ਚੌਂਕੜੀ ਮਾਰ ਕੇ ਬਹਿ ਜਾਣਾ ਜੇ ਤੁਸੀਂ ਚੁੱਲ੍ਹਾ ਬਣਾਇਆ ਵਾ। ਹਾਂ, ਪਾ ਦੋ, ਪਾ ਦੋ, ਪਾ ਦੋ, ਬਸ। ਬਹੁਤ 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 ਬੜਾ ਬੜਾ ਬੜਾ, ਹਾਂ ਬਹੁਤ ਹੈ। ਹਾਂ, ਕਿਲੋ ਪੈ ਗਿਆ ਪੂਰਾ। ਮੈਨੂੰ ਤਾਂ ਲੱਗਦਾ ਪੈ ਜਾਣਾ ਹੈ ਸੰਦੀਪ ਦੁੱਧ ਹੈ।
ਫੇਰ ਰੋਕਿਆ ਕਾਹਤੋਂ?
ਹਾਂ, ਪਾ ਹੀ ਦੋ, ਨਹੀਂ ਤੇ
ਪਾਵਾਂ ਕਿ ਨਾ?
ਕਿ ਬੜਾ ਆ, ਦੱਸੋ। ਪਾ ਹੀ ਦੋ ਸੰਦੀਪ, ਦੁੱਧ ਤੇ ਸੁੱਕ ਗਿਆ। ਲੈ, ਦੁੱਧ ਕਿੱਧਰ ਗਿਆ? ਦੁੱਧ ਆਪਾਂ ਸਲਾਹ ਕੀਤੀ ਵੀ ਰਹਿਣ ਦਿੰਦੇ ਆ। ਤੁਸੀਂ ਆਖਣਾ ਰੈਸਪੀ ਸਾਨੂੰ ਡੇ ਦੱਸਣ, ਆਪ ਤੇ ਤਰਲੇ ਲੈਣ ਡੇ, ਕਦੀ ਪਾ ਦਈਏ ਕਦੀ ਨਾ ਪਾ ਦਈਏ। ਇਹ ਆਪਾਂ ਗਾਜਰਾਂ ਵੈਸੇ ਲਈਆਂ ਸੀ ਦੋ ਕਿਲੋ, ਡੇਢ ਕਿਲੋ ਬਜ਼ਾਰੀ ਤੇ ਕਿਲ ਇਹ ਅੱਧਾ ਕਿਲੋ ਜਿਹੜੀਆਂ ਆਪਣੇ ਇੱਥੋਂ ਕ- ਆਪਣਾ ਪਲਾਟ ਦੇ ਵਿੱਚੋਂ ਨਿਕਲ ਆਈਆਂ ਸੀਗੀਆਂ। ਦੋ ਕਿਲੋ ਗਾਜਰਾਂ ਜਿਹੜੀਆਂ ਉਹ ਆਪਾਂ ਕੱਦੂਕਸ਼ ਕੀਤੀਆਂ ਤੇ ਹਰਗੁਣ ਦੇ ਥੱਲੇ ਵਾਸ ਆਉਂਦਾ ਤੁਸੀਂ ਜਰਾ ਜਾਂ ਮਿਲਿਆ ਉਹਨੂੰ ਹੋਇਆ ਦੋ ਮਿੰਟ ਥੱਲੇ ਜਾਂ ਨਹੀਂ ਤੇ ਉਹਨੂੰ ਸਵਾਇਆ ਜਾ। ਚੱਲ ਆਪਾਂ ਪਾਤੀ ਹੁਣ ਖੰਡ। ਇਹਦੇ ਖੰਡ ਤੁਸੀਂ ਆਪਣੇ ਹਿਸਾਬ ਨਾਲ ਪਾਇਆ, ਅਸੀਂ ਆਪਣੇ ਹਿਸਾਬ ਨਾਲ ਲਾਈਟ ਜਿਹੀ ਪਾਉਣੀ ਕਿਉਂਕਿ ਡੈਡੀ ਇੰਨਾ ਮਿੱਠਾ ਨਹੀਂ ਨਾ ਖਾਂਦੇ, ਸ਼ੂਗਰ ਆ ਉਹਨੂੰ। ਤੇ ਹੁਣ ਇਹਨੂੰ ਕਰ ਦਾਂਗੇ ਮਿਕਸ ਚੰਗੀ ਤਰ੍ਹਾਂ ਐਨ ਓਕੇ।
ਉਦੋਂ ਵੀ ਪਾ ਦਾਂਗੀ ਬਾਅਦ।
ਹਿਲਾ ਹਾਂ ਮਾੜੀ ਜਿਹੀ ਸੰਦੀਪ, ਹੁਣ ਮੈਂ ਉਦੋਂ ਦਾ ਡਿਆ। ਵੇਖੀ ਕੜਾਹੀ ਚੱਲੀ ਸੀ, ਚੱਲੀ ਸੀ, ਚੱਲੀ ਕੜਾਹੀ ਲੱਗੀ ਸੀ ਪਲਟੀ ਮਾਰਨ ਹੁਣੇ। ਚਿਮਟਾ ਵੇਖੋ ਤੁਸੀਂ, ਅੱਗ ਮੈਂ ਆਖਣ ਡਿਆ ਵੀ ਲੱਕੜਾਂ ਤਾਂ ਆਪਣੇ ਕੋਲ ਇਹੋ ਹੀ ਆ, ਬਸ ਥੋੜ੍ਹੀਆਂ ਜਿਹੀਆਂ, ਆਖਣਾ ਕੰਮ ਸਾਰੀ ਜਾਵੇਗਾ ਤੇ ਸਾਰ ਮੈਂ ਦੇਣਾ ਖਿੱਚ ਤੂੰ ਕਰਕੇ ਜਰਾ। ਹਜੇ ਆਹ ਵੀ ਹੈਗੇ ਆ ਵੀ ਡੱਕ ਜੇ ਦੋ ਆ ਤੇਸਾ ਆਪਣੇ ਕੋਲ, ਲੱਕੜਾਂ ਹੀ ਪਾੜ ਲੈਣੀਆਂ ਨੇ। ਹੁਣ ਸੌਗੀ ਵੀ ਥੋੜ੍ਹੀ ਜਿਹੀ ਪਾ ਦਈਏ। ਆਹ ਟਾਈਮ ਹੋ ਗਿਆ, ਦੁੱਧ ਸੁੱਕ ਚੱਲਿਆ, ਬਸ ਥੋੜ੍ਹਾ ਰਹਿ ਗਿਆ ਵਾ, ਥੋੜ੍ਹੀ ਹੋਰ ਪਾ ਦਈਏ ਯਾਰ। ਚੱਲ ਵੀ ਬੜੀ ਬੜੀ ਆ। ਸੰਦੀਪ ਆ ਭੱਜ ਗਈ, ਵੇਖ ਲਾ ਹੁਣ। ਹੈਂ, ਮੈਂ ਇਕੱਲਾ ਲੱਗਾ ਹੁਣ। ਆ ਗਏ ਜੀ, ਉਹਨੂੰ ਨੀ ਲੈਂਦਾ ਹਰਗੁਣ ਨੂੰ।
ਠੰਡ ਵਾ ਨਾ ਉੱਤੇ।
ਹੂੰ ਚਲੋ ਮੈਂ ਬਣ ਗਿਆ, ਮੈਂ ਸੌਗੀ ਪਾ ਕੇ ਹੁਣੇ ਹਿਲਾਉਣ ਡਿਆ।
ਬਣਿਆ ਨੀ ਇਹ ਸਾਰੀ।
ਥੋੜ੍ਹੀ ਜਿਹੀ ਪਾਤੀ ਮਸਾ। ਸੁੱਕ ਗਿਆ ਯਾਰ, ਸੁੱਕ ਸੁੱਕ ਗਿਆ।
ਨਾਲੇ ਆ ਵੇਖੋ ਨਾ, ਆਹ ਵੇਖੋ ਹੈਗਾ ਹਲੇ।
ਹਾਂ ਸੱਚ, ਹਾਂ ਹੈਗਾ ਮਾੜਾ ਮਾੜਾ। ਚੱਲ ਕੋਈ ਨੀ, ਸੁੱਕਣ ਲੈਂਦੇ ਫਿਰ। ਚਲੋ ਚੱਲ ਗਿਆ, ਚੁੱਕੋ ਇਹਨੂੰ, ਹੁਣ ਬਣ ਗਿਆ, ਫਾਈਨਲੀ ਤਿਆਰ ਹੋ ਗਿਆ। ਦੋਸਤੋ, ਤੁਸੀਂ ਵੀ ਇਹ ਰੈਸਪੀ ਜਿਹੜੀ ਘਰੇ ਬਣਾਓ ਤੇ ਸਾਰੇ ਜਣੇ ਆਪਣੇ ਟੱਬਰ ਨੂੰ ਖਵਾਓ, ਆਪਣੀ ਫੈਮਿਲੀ ਨੂੰ ਖਵਾਓ। ਠੀਕ, ਆਪਾਂ ਤੇ ਕੱਲੀ ਆਪਾਂ ਤੇ ਕੱਲੀ ਅੱਜ ਸੌਗੀ ਪਾਈ, ਤੁਸੀਂ ਪਿਸਤਾ, ਬਦਾਮ, ਕਾਜੂ ਜੋ ਮਰਜ਼ੀ ਪਾਓ ਵਿੱਚ, ਅਖਰੋਟ ਪਾਓ, ਹੋਰ ਕੀ ਦੱਸੋ। ਹਾਂ ਖੋਇਆ, ਖੋਇਆ ਸੱਚ, ਖੋਇਆ ਵੀ ਪਾ ਸਕਦੇ ਹੋ ਤੁਸੀਂ।
ਹੋਇਆ।
ਤੇ ਮੇਰੇ ਆ ਵੱਲੋਂ ਸੱਟ ਲੱਗੀ ਤੇ ਮੈਂ ਪੱਟੀ ਬੰਨ੍ਹ ਲਈ, ਇਸ ਕਰਕੇ ਵੀ ਵੀਡੀਓ ਵਿੱਚ ਲੱਗੇ ਵਾਹਵਾ ਸੱਟ ਲੱਗੀ। ਉਦਣ ਦਾ ਅਸੀਂ gajrela ਬਣਾਇਆ ਨਾ, ਜਦੋਂ ਕਿਰਨ ਦੀਦੀ ਹੁਣੀ ਆਏ ਤੇ ਉਦਣ ਇੱਕ ਵੀਰ ਦਾ ਕਮੈਂਟ ਆਇਆ, ਨਾਲੇ ਮੈਂ ਹੱਸਿਆ, ਕਹਿੰਦਾ ਵੀਰ ਜੀ ਇਹ gajrela ਤਰੀ ਵਾਲਾ ਹੈ। ਤੇ ਉਦਣ ਦੁੱਧ ਵਾਕਿਆ ਸੁੱਕਣ ਵਾਲਾ ਰਹਿ ਗਿਆ ਸੀ ਥੋੜ੍ਹਾ ਜਿਹਾ, ਤੇ ਫਿਰ ਸੰਦੀਪ ਨੇ ਵੀ ਉਦਣ ਖਾਧਾ ਨੇ, ਕਹਿੰਦੇ ਦੁੱਧ ਆ ਵਿੱਚ, ਤੇ ਅੱਜ ਤਾਂਹੀਓ ਚੰਗੀ ਤਰ੍ਹਾਂ ਸੁਕਾਉਣ ਡੇ ਆ ਵੀ।
ਸੁੱਕਾ ਜਿਹਾ ਸਵਾਦ ਲੱਗਦਾ ਨਾ।
ਲੈ ਵੀ ਬਣ ਗਿਆ ਫਾਈਨਲੀ। ਬਸ ਹੁਣ ਸੇਕ ਲਓ ਅੱਗ।
ਹੁਣ ਆਪਾਂ ਸੇਕਾਂਗੇ ਥੋੜੀ ਅੱਗ।
ਉੱਦਾਂ ਵਿੱਚ ਦੇਸੀ ਘਿਓ ਵੀ ਪਾ ਲਈਦਾ, ਪਰ ਸੰਦੀਪ ਕਹਿੰਦੀ ਜੇ ਪਾਇਆ ਤਾਂ ਮੈਂ ਖਾਣਾ ਨਹੀਂ, ਗੱਲ ਉਹ ਆ ਜਾਂਦੀ। ਤੇ ਹੁਣ ਕੱਢ ਲਾਂਗੇ ਬਾਬਾ ਜੀ ਵਾਸਤੇ, ਪਹਿਲਾਂ ਭੋਗ ਲਵਾ ਲਾਂਗੇ। ਚੱਲ ਡੈਡੀ ਲਾਉਣਗੇ ਭੋਗ। ਵਾਹਿਗੁਰੂ।
ਕਰ ਦੋ।
ਚਾਹ ਕਰ ਦੋ।
ਚਾਹ।
ਜਿੱਦਾਂ ਸ਼ਾਹਰੁਖ ਨਹੀਂ ਬੋਲਦੀਆਂ।
ਹਰਗੁਣ, ਇਹਨੂੰ ਇਹ ਆ ਵੀ ਮੇਰੇ ਵਰਗੇ ਸਾਰੇ ਰਹਿਣ।
ਸਾਰੇ ਰਹਿਣ ਫਿਰ ਹਨਾ, ਫਿਰ ਖੁਸ਼ ਨਹੀਂ ਦੀ।
ਹੂੰ।
ਹਾਂਜੀ ਚਾ
ਚੱਲ ਚਾਹ ਕਰ ਦੇ। ਚਾਹ। ਆਲੇ ਵਾਲੇ ਤੇ ਇੰਨੇ ਚੁੱਭਦੇ ਆ।
ਖਰਸ਼
ਹੈਂ ਨਾ, ਉਦਾਂ ਹੀ ਉਦਾਂ ਹੀ ਚੁੱਭਦੇ, ਇੱਥੋਂ ਆਉਣ ਹੀ ਨਹੀਂ ਨਾ ਦੇ।
ਨਹੀਂ ਨਹੀਂ ਕੱਟੇ ਥੋੜੀ ਨਾ ਨਾ ਉਦਾਂ ਹੀ ਹੈ। ਸਰੀਰ ਨੂੰ ਘੁਮਾਉਂਦੀ ਰਹਿੰਦੀ ਨਾ ਤੇ ਉੱਥੋਂ ਝੜਦੇ ਜਾਂਦੇ ਨਾਲ ਹੀ। ਕੀ ਵੇਖ ਲਈ, ਮੁੜ ਕੇ ਤੂੰ ਕਹਿਣਾ ਆ ਵੀ ਮੇਰੀ ਟਿੰਡ ਤੇ ਵਾਲ ਨਹੀਂ ਆਏ, ਤੇ ਸਰੀਰ ਘੱਟ ਘੁਮਾਇਆ ਕਰ।
ਐ ਲੱਗਦਾ ਕਿ ਦਾੜੀ ਦੇ ਵਾਲ ਹੁੰਦੇ ਆ।
ਲੱਗੀ ਸਮਝ? ਲੈ ਡੈਡੀ ਜੀ ਨੇ ਲਵਾਤਾ ਸੀ ਭੋਗ।
ਸੱਤ ਵਾਹ।
ਹੁਣ ਆ ਗਈ ਹੁਣ ਆਪਣੀ ਵਾਰੀ ਖਾਣ ਦੀ। ਅਜੇ ਮੈਂ ਤਾਂ ਅਜੇ ਮਿੱਠਾ ਵੀ ਨਹੀਂ ਚੈੱਕ ਕੀਤਾ, ਕਿਉਂਕਿ ਜੂਠਾ ਨਹੀਂ ਨਾ ਕੀਤਾ ਬਿਲਕੁਲ ਵੀ। ਸੰਦੀਪ ਕਹਿੰਦੇ ਮੈਂ ਚੈੱਕ ਕਰਦੀ, ਮੈਂ ਕਿਹਾ ਨਹੀਂ ਅਜੇ ਰੁਕ ਜਾਓ ਵੀ, ਪਹਿਲਾਂ ਆਪਾਂ ਭੋਗ ਲਵਾ ਲਈਏ। ਤੇ ਭੋਗ ਹੁਣ ਲੱਗ ਗਿਆ ਤੇ ਹੁਣ ਆਪ ਟੇਸਟ ਕਰਕੇ ਦੇਖਦੇ ਆ ਨਾ। ਇਹ ਨਹੀਂ ਖਾਂਦੀ ਉਹ, ਇਹ ਸਗੋਂ ਖਾ ਲੈਂਦੀ ਖੁਸ਼ ਹੋ ਕੇ। ਹੂੰ ਦਿੱਤਾ ਏ ਓਏ, ਉਹ ਡੋਲ ਤੇ ਲੱਗੀ। ਸਵਾਦ ਬਣਿਆ ਕਿ ਨਹੀਂ? ਆ ਵੇਖ ਲਓ, ਅੱਜ gajrela ਹੁਣ ਖਾਦਾ ਤੇ ਆ ਵੇਖੋ।
ਮੈਂ gajrela ਨਹੀਂ ਖਾਂਦੀ ਯਾਰ, ਦੋ ਚਾਰ ਚਮਚ।
ਆਹੋ, ਸਭ ਕੁਝ ਖਾ ਲਿਆ, ਸਭ ਕੁਝ ਕੌਲਾ ਭਰ ਕੇ ਖਾ ਲਿਆ ਜੇ ਬਈ, ਝੂਠ ਬੋਲਣ ਡਈ ਜੀ।
ਮੈਂ ਝੂਠ ਨਹੀਂ ਬੋਲਦੀ।
ਡੋਂਗੇ 'ਚ ਖਾਦਾ ਇਹਨੇ। ਤੇ ਆਹ ਹੁਣ ਨੂਡਲ ਲੱਗੀ ਖਾਣ। ਇਸ ਤੋਂ ਬਾਅਦ ਕੀ ਖਾਣਾ? ਚਾਂਪ ਉਹ ਖਾਣੀ ਇਹਨੇ, ਫਿਰ ਇਹਨੇ ਖਾਣਾ ਪਨੀਰ ਟਿੱਕਾ, ਉਸ ਤੋਂ ਬਾਅਦ ਬਸ ਫਿਰ ਜ਼ੋਰ ਹੋ ਜਾਣਾ।
ਹਾਂ। ਬਸ। ਮੇਰੀ ਗੱਲ ਸੁਣੋ।
ਇੱਥੇ ਕਹਿੰਦੀ ਬੰਦ ਗੋਭੀ ਹੈ ਨਹੀਂ ਇਹਨੇ। ਮੈਂ ਵੇਲਾ ਪੈਦਾ ਕਰਤੀ ਕਿ ਨਹੀਂ ਤੇਰੇ ਵਾਸਤੇ। ਇਹਨੂੰ ਕਹਿੰਦੇ ਪਿਆਰ। ਐ ਚੁਟਕੀ 'ਚ ਪੈਦਾ ਕੀਤੀ ਕਿ ਨਹੀਂ? ਐ ਚੁਟਕੀ ਮਾਰੀ ਇੱਕੋ ਹੀ।
ਨਾ ਵਾਧੂ ਆ।
ਹਾਂ, ਨਹੀਂ ਤੇ ਜੇ ਇਹਨੂੰ ਕਰਨ ਦੇ ਹੁੰਦੇ ਹੁੰਦੇ ਅਜੇ ਹੋਣ ਦੇ ਇਹਨੂੰ। ਅੱਜ ਵੇਖਦੇ ਭਲਾ ਤੂੰ ਲੱਗੀ ਨਾ ਉਦੋਂ ਮੈਨੂੰ ਤਾਂ ਕਹਿੰਦੀ ਸੀ ਨਾ ਬੜਾ ਖੱਟੇ ਬਣਾ ਤੇ ਇਦਾਂ ਦਾ। ਅੱਜ ਵੇਖਦੇ ਕਿੰਨੇ ਉਹ ਉਦਣ ਉਦਣ ਤੇ ਮੇਰੇ ਕੋਲ ਤੇ ਹੁਣ ਹਿਸਾਬ ਤੈਨੂੰ ਹੁਣ ਨਾਲੇ ਹਿਸਾਬ ਲੱਗ ਗਿਆ ਵਾ ਵੀ ਹੁਣ ਇੰਨੀ ਕੁ ਚੀਜ਼ਾਂ ਪੈਂਦੀਆਂ ਨੇ।
ਵੇਖ ਲਿਓ ਅੱਜ ਬਣਾ ਕੇ ਵੇਖ ਲਿਓ। ਹਾਂ, ਇਹੋ ਜਿਹਾ ਵਧੀਆ ਬਣਾਉਣ ਤੁਸੀਂ ਨਾ ਉਦਣ ਚਿੱਲੀ ਸੌਸ ਪਾਈ ਨਾ ਟਮਾਟੋ ਸੌਸ ਪਾਈ, ਕੁਛ ਵੀ ਨੀ।
ਆਹ ਕੁਛ ਵੀ ਨਹੀਂ ਪਾਇਆ। ਤੂੰ ਤੂੰ ਬਣਾਉਣ ਡਈ, ਮੈਂ ਨਹੀਂ ਬਣਾਉਣ ਡਿਆ ਉਦਣ ਵੀ।
ਹਮ।
ਉਦਣ ਹੁਣ ਜਾਚ ਜੋ ਹੈਗੀ, ਹੁਣ ਗੱਲਾਂ ਕਰਦੇ ਜੇ ਹੈਂ। ਇੱਕ ਤੁਹਾਡਾ ਢਿੱਡ ਭਰਿਆ ਤੇ ਇੱਕ ਗੱਲਾਂ ਕਰਦੇ ਜੇ।
ਮੈਂ ਤੇ ਖਾਧੀ ਨੀ।
ਕਿਉਂ ਨਹੀਂ ਖਾਦੇ? ਭਾਜੀ ਮੈਨੂੰ ਗੱਲਾਂ ਕਰਦੇ।
ਤੁਸੀਂ ਫੇਰ ਉਧਰੋਂ ਵੀ ਕਰਾ ਦੇਣਾ ਮੇਰੇ ਕੋਲ ਕੰਮ ਖਰਾਬ।
ਨਹੀਂ ਨਹੀਂ, ਥੋੜਾ ਇੱਕ ਇੱਕ ਢੱਕਣ ਪਾ ਲਾ ਬਹੂ, ਇੱਕ ਇੱਕ ਢੱਕਣ ਪਾ ਲਾ, ਕੁਛ ਨਹੀਂ ਹੁੰਦਾ। ਲੈ ਡਿੱਗਾ ਤੇਰੇ ਕੋਲ, ਵੇਖ ਮੇਰੇ ਨਾਲ ਕਿੱਦਾਂ ਘੂਰੀਆਂ ਵੜ ਵੜ
ਫੇਰ ਰਹਿਣ ਦੋ, ਮੈਂ ਨੀ ਇੰਨਾ ਪਾਉਣਾ ਵੀ ਇਹਦੇ ਕਰਕੇ ਮੁੜ ਕੇ ਕੰਮ ਖਰਾਬ ਹੋਏ ਫਾਇਦਾ ਕੀ।
ਪਾਇਆ ਨਹੀਂ ਤੂੰ ਤੇ ਮਸਾਂ ਕੁ ਪਾਇਆ ਤੇ
ਕੋਈ ਗੱਲ ਨੀ, ਨਹੀਂ ਪਾਇਆ। ਆ ਵੀ ਉਦਣ ਇਹਦਾ ਵੀ ਸਾਗ ਕੱਢਤਾ ਤੁਸੀਂ ਤੇ।
ਇਹ ਥੋੜੀ ਪਈਆਂ ਨੇ, ਥੋੜੀ ਥੋੜੀ ਪਾ ਲਾ, ਇਹ ਥੋੜੀ ਜਿਹੀ ਹੋਰ ਪਾ ਦੇ। ਚਲ ਬਾਕੀ ਵੇਖ ਲੈਨੇ, ਰੁਕ ਰੁਕ ਜਾ। ਬਣੂਗੀ ਕੰਮ ਅੱਜ।
ਹਿਲਾਉਣ ਹੀ ਨਹੀਂ ਦੇ ਚੰਗੀ ਤਰ੍ਹਾਂ ਤੇ।
ਹੋਰ ਉਹ ਬਾਹਰ ਹੋ- ਭਾਈ ਨੂੰ ਨਾ ਸੱਦ ਲਈਏ ਹਿਲਾਉਣ ਵਾਸਤੇ। ਕੋਈ ਨੀ, ਮੈਂ ਕਰ ਦੇਣੇ ਆ, ਮੈਂ ਕਰ ਦੇਣੇ ਯਾਰ। ਆਵੇ ਉਹ ਲਾ ਕਾਲੀ ਜਿਹੀ ਮਾੜੀ ਜਿਹੀ ਪਾ ਲਾ ਹੁੰਦੀ।
ਰੁਕ ਜਾ ਹਲੇ, ਹਿਲਾਇਆ ਹੀ ਨਹੀਂ ਉਹਨੂੰ ਤੇ ਕਾਲੀ ਕੀ ਪਾ ਲਾਂ ਮੈਂ।
ਬਸ ਕਰ, ਬਸ ਕਰ, ਬਸ ਕਰ, ਉਹ ਉਹ ਬਸ ਉਹ ਨਹੀਂ ਯਾਰ, ਇਹ ਮੈਨੂੰ ਪਤਾ ਨਾ, ਮੈਂ ਬਣਾਉਂਦਾ ਰਿਹਾ ਵਾਂ, ਲਾਈਆਂ ਦਿਹਾੜੀਆਂ ਚਾਰ।
ਨਹੀਂ ਹੁੰਦੀ ਇਹ ਹੋਣੀ ਚਾਹੀਦੀ। ਮੈਂ ਤੇ ਪਾਈ ਨੀ।
ਉਹ ਵੀ ਪਾ ਹਾੜੇ, ਇਹਨੂੰ ਹੀ ਕਹਿੰਦੇ ਮਿੱਠਾ ਜਿਹਾ, ਖੰਡ ਜੀ ਪਾਈ ਦੀ ਯਾਰ। ਨਹੀਂ ਬਲੈਕ ਬਹੁਤ ਤੈਨੂੰ ਪਾਉਣਾ ਪੈਣਾ ਵਾਕਿਆ ਥੋੜਾ ਜਿਹਾ।
ਰੁਕ ਜੋਗੇ।
ਤੁਸੀਂ ਤਾਂ ਸਾਨੂੰ ਵੀ ਬੜਾ ਪਾਉਂਦੇ ਜੀ।
ਥੋੜਾ ਜਿਹਾ ਹੋਰ ਪਾ। ਚੱਲ ਬਸ, ਬਹੁਤ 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 ਬੜਾ ਬੜਾ।
ਰਹਿਣ ਦੋ, ਤੁਸੀਂ ਤਾਂ ਸਾਰੇ ਰੋੜੀ ਜਾਂਦੇ ਜੀ।
ਚੰਗਾ, ਤੁਹਾਨੂੰ ਬਹੁਤ ਜਾਚ ਆ ਜੀ। ਆਹ ਵੇਖੋ ਜੀ, ਕੋਸਾ ਪਾਉਣ ਲੱਗੇ ਕਰਨ ਭਲਾ। ਆਹ ਲੈ ਤਵਾ ਸੁੱਟਤਾ ਪੈਂਦੇ ਆਂ। ਆਪ ਨਿਊਡਲ ਵੱਢੀ ਜਾਣ ਡਈ ਆ। ਹੁਣ ਹੁਣ ਪਾਉਣ ਲੱਗੀ ਨਾ ਪਾ ਹੁਣ। ਪਾਲਾ ਥੋੜਾ ਜਿਹਾ ਹੋਰ, ਮਾੜਾ ਜਿਹਾ ਇਹਨਾਂ ਕੁ ਹੋਰ ਪਾ। ਇਹਨੂੰ ਕਹਿੰਦੇ
ਸਾਰੀ ਡੰਡ ਲਵਾਉਣ ਨੂੰ ਫਿਰਨ ਦੇ ਨਹੀਂ ਪਾਉਣੀ ਹੁਣ।
ਮਾੜੀ ਜਿਹੀ ਕਾਲੀ ਜਿਹੀ ਪਾਲਾ, ਕਾਲੇ ਹੋ ਜਾਣਗੇ। ਉਦਾਂ ਦੇ ਚੈੱਕ ਕਰ ਲੈ, ਟੇਸਟ ਬਣੇ, ਸਵਾਦ ਬਣੇ, ਫਸਟ ਕਲਾਸ। ਸਪੈਸ਼ਲ ਤੁਹਾਡੇ ਵਾਸਤੇ ਬਣਾਏ। ਮੈਂ ਕਿਹਾ ਡੈਡੀ ਕਹਿੰਦਾ ਮੈਨੂੰ ਭੁੱਖ ਲੱਗੀ ਨਾ। ਡੈਡੀ ਦਾ ਲਾ ਤੂੰ। ਮੰਮੀ ਜੀ ਅੱਗੇ ਵੀ ਲਿਆਉਣਾ ਮੈਂ। ਟੇਸਟੀ
ਇੱਕਦਮ ਕੜਕ।
ਅੱਜ ਵਧੀਆ ਬਣੇ ਨਾ, ਉਦੋਂ ਖੱਟੇ ਬਣ ਗਏ ਸੀ ਨਾ। ਅੱਜ ਮੈਂ ਬਣਾਏ, ਅੱਜ ਮੈਂ ਬਣਾਏ ਨਾ, ਉਦੋਂ ਇਹਨੇ ਬਣਾਏ ਸੰਦੀਪ ਨੇ।
ਉਦੋਂ ਉਹ ਕਾਲੀ ਜਿਹੀ ਸੌਸ ਜ਼ਿਆਦਾ ਪਈ ਉਦੋਂ।
ਪਾਈ ਕਹਿੰਦੇ ਪਾਈ ਜਾ ਹੋਰ ਪਾ ਅੱਜ, ਫੇਰ ਕਹਿੰਦੇ ਚਿੱਟੇ ਦੋ ਢੱਕਣ ਪਾ।
ਐਵੇਂ।
ਮੈਂ ਹਾਲੇ ਵੀ ਲੱਗਣ ਵਿੱਚ ਹੋਏ ਨਹੀਂ ਜ਼ਿਆਦਾ।
ਹੈ ਵਿੱਚ ਥੋੜਾ ਜਿਹਾ ਹੈ।
ਹੂੰ। ਇਹਨਾਂ ਨੇ ਖਵਾਇਆ।